ਰੱਬਾ ਹਰ ਇੱਕ ਧੀ ਨੂੰ ਦੇਵੀਂ ਮਾਪਿਆਂ ਵਰਗੇ ਮਾਪੇ, ਪੇਕੇ ਤੇ ਸਹੁਰੇ ਕਹਿਣ ਬਗਾਨੀ ਆਪਣਾ ਕਿਸ ਨੂੰ ਆਖੇ। ਝਬਾਲ ਦੇ ਨੇੜੇ ਪਿੰਡ ਸੋਹਲ ਦੇ ਵਿੱਚ ਮੌਜੂਦ ਆ। ਜੀ ਹਾਂ, 4 ਫਰਵਰੀ ਨੂੰ ਧੀ ਦਾ ਘਰ ਦੇ ਵਿੱਚ ਵਿਆਹ ਹੈ ਤੇ ਤਸਵੀਰਾਂ ਜਿਹੜੀਆਂ ਨੇ ਉਹ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਕੀ ਹਾਲਾਤ ਨੇ। ਘਰ ਦੇ ਵਿੱਚ ਪਾਣੀ ਤੱਕ ਦਾ ਪ੍ਰਬੰਧ ਨਹੀਂ ਹੈ। ਤਾਂ ਧੀ ਦਾ ਜਿਹੜਾ ਪਿਤਾ ਹੈ ਉਹ ਨਸ਼ੇੜੀ ਹੈ, ਪਿਛਲੇ 10-15 ਸਾਲ ਤੋਂ ਘਰ ਹੀ ਨਹੀਂ ਆਇਆ।
ਮੈਂ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਹਾਂ, ਝਾੜੂ ਪੋਚੇ ਲਾਉਂਦੀ ਹਾਂ ਅਤੇ ਉਹੀ ਦਿੰਦੇ ਆ ਅਤੇ ਫਿਰ ਹੀ ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ।
ਅੱਛਾ ਜੀ।
ਆਪਣੀ ਮਿਹਨਤ ਮਜ਼ਦੂਰੀ ਕਰਦੀ ਹਾਂ।
ਅੱਛਾ ਜੀ। ਤੇ ਤੁਹਾਡੇ ਪਤੀ ਕਿੱਥੇ ਨੇ?
ਮੇਰੇ ਪਤੀ ਇਹ ਛੋਟੇ ਛੋਟੇ ਬੱਚੇ, ਬੇਟਾ ਮੇਰਾ ਰਿੜਦਾ ਸੀ ਜਦੋਂ ਦੇ ਨਸ਼ੇ ਕਰਦਾ ਏ।
ਹਾਂਜੀ।
ਅਤੇ ਉਦੋਂ ਦਾ ਹੀ ਉਹ ਮਤਲਬ ਕਦੀ ਜੇਲ੍ਹੇ ਆ।
ਅੱਛਾ। ਤਾਂ ਦੋਸਤੋ, ਜਿਸ ਧੀ ਦਾ ਵਿਆਹ ਹੈ ਉਸ ਦੇ ਨਾਲ ਵੀ ਅਸੀਂ ਗੱਲ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਟਾ, ਕੀ ਨਾਮ ਹੈ ਤੁਹਾਡਾ?
ਕਿਰਨਦੀਪ ਕੌਰ।
ਬੇਟਾ, 4 ਤਰੀਕ ਨੂੰ ਵਿਆਹ ਹੈ ਤੇ ਘਰ ਦੇ ਵਿੱਚ ਵਿਆਹ ਦੇ ਲਈ ਕੋਈ ਖਰੀਦਣ ਵਾਸਤੇ ਕੋਈ ਪੈਸਾ ਹੈ ਜਾਂ ਨਹੀਂ ਹੈਗਾ?
ਨਹੀਂ ਹੈਗਾ।
ਹਾਂਜੀ। ਕੀ ਅਪੀਲ ਕਰਨੀ ਚਾਹੋਗੇ ਜਿੰਨੇ ਵੀ ਵੇਖ ਰਹੇ ਨੇ ਦਾਨੀ ਵੀਰ, ਜਿਹੜੇ ਸਮੇਂ-ਸਮੇਂ ਤੇ ਅਜਿਹੇ ਘਰਾਂ ਦੇ ਵਿੱਚ ਆ ਕੇ ਲੋੜਵੰਦਾਂ ਦੀ ਮਦਦ ਕਰਦੇ ਨੇ?
ਨਹੀਂ ਹੈ। ਮੈਂ ਉਹ ਕਹਿੰਦੀ ਹਾਂ ਕਿ ਮੇਰੇ ਵੀਰ ਭਰਾ ਰਲ ਮਿਲ ਕੇ ਸਾਡੀ ਮਦਦ ਕਰੋ।
ਅੱਛਾ ਜੀ। ਤੁਸੀਂ ਵੀ ਨਾਲ ਮੰਮਾ ਦੇ ਕੰਮ ਕਰਨ ਜਾਂਦੇ ਹੋ ਲੋਕਾਂ ਦੇ ਘਰਾਂ ਦਾ?
ਹਾਂਜੀ, ਝਾੜੂ ਪੋਚਾ ਕਰਕੇ ਫਿਰ ਅਸੀਂ ਪੈਸੇ ਲੈ ਕੇ ਆਉਂਦੇ ਇੱਦਾਂ ਹੀ ਅਤੇ ਫਿਰ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ।
ਕੋਈ ਰਿਸ਼ਤੇਦਾਰ ਤੁਹਾਡਾ ਬੌੜਿਆ, ਕੋਈ ਤੁਹਾਡਾ ਰਿਸ਼ਤੇਦਾਰ ਨੇੜੇ ਲੱਗਾ ਜੀ?
ਨਹੀਂ।
ਹਾਂਜੀ।
ਨਹੀਂ।
ਅੱਛਾ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, Punjab Aab Tak news ਵੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਇਸ ਵੇਲੇ ਅਸੀਂ ਝਬਾਲ ਦੇ ਨੇੜੇ ਪਿੰਡ ਸੋਹਲ ਦੇ ਵਿੱਚ ਮੌਜੂਦ ਹਾਂ। ਜੀ ਹਾਂ, 4 ਫਰਵਰੀ ਨੂੰ ਧੀ ਦਾ ਘਰ ਦੇ ਵਿੱਚ ਵਿਆਹ ਹੈ ਤੇ ਤਸਵੀਰਾਂ ਜਿਹੜੀਆਂ ਨੇ ਉਹ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਕੀ ਹਾਲਾਤ ਨੇ। ਘਰ ਦੇ ਵਿੱਚ ਪਾਣੀ ਤੱਕ ਦਾ ਪ੍ਰਬੰਧ ਨਹੀਂ ਹੈ। ਤਾਂ ਧੀ ਦਾ ਜਿਹੜਾ ਪਿਤਾ ਹੈ ਉਹ ਨਸ਼ੇੜੀ ਹੈ, ਪਿਛਲੇ 10-15 ਸਾਲ ਤੋਂ ਘਰ ਹੀ ਨਹੀਂ ਆਇਆ। ਤਾਂ ਕਿਵੇਂ ਜਿਹੜੇ ਘਰ ਦੇ ਹਾਲਾਤ ਬਣੇ, ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰ ਰਹੀ ਇਸ ਧੀ ਦਾ ਵਿਆਹ ਹੈ। ਘਰ ਦੇ ਵਿੱਚ ਕੋਈ ਵਿਆਹ ਵਾਲਾ ਮਾਹੌਲ ਹੀ ਨਹੀਂ ਲੱਗ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿ ਘਰ ਦੇ ਵਿੱਚ ਜਿਵੇਂ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਵਿਆਹ ਵਾਲੇ ਘਰ ਦੇ ਵਿੱਚ ਰੌਣਕ ਹੁੰਦੀ ਹੈ, ਤਾਂ ਅਜਿਹੀ ਰੌਣਕ ਜਿਹੜੀ ਹੈ ਇੱਕ ਹੀ ਚੀਜ਼ ਨਾਲ ਆ ਸਕਦੀ ਹੈ ਜੇਕਰ ਦੋਸਤੋ ਜਿੰਨੇ ਵੀ ਸਾਡੇ ਨਾਲ ਦਾਨੀ ਸੱਜਣ ਵੀਰ ਜੁੜੇ ਨੇ ਸੋਸ਼ਲ ਮੀਡੀਆ ਤੇ, ਜਿਹੜੇ ਸਮੇਂ-ਸਮੇਂ ਤੇ ਅਜਿਹੇ ਗਰੀਬਾਂ ਦੀ ਬਾਂਹ ਨੂੰ ਫੜਦੇ ਨੇ। ਤਾਂ ਮੈਂ ਇਹ ਵੀ ਜ਼ਰੂਰ ਦੱਸਣਾ ਚਾਹਾਂਗਾ, ਦੋ ਭੈਣਾਂ ਨੇ, ਇੱਕ ਭਰਾ ਹੈ ਤੇ ਭਰਾ ਵੀ ਜਿਹੜਾ ਹੈ ਉਸਦਾ ਸਾਰਾ ਲੱਕ ਜਿਹੜਾ ਸੜਿਆ ਹੋਇਆ ਹੈ, ਕੰਮ ਹੀ ਨਹੀਂ ਕਰ ਸਕਦਾ। ਆਹ ਹਾਲਾਤ ਨੇ ਉਸ ਪਰਿਵਾਰ ਦੇ।
ਰੱਬਾ ਹਰ ਇੱਕ ਧੀ ਨੂੰ ਦੇਵੀਂ ਮਾਪਿਆਂ ਵਰਗੇ ਮਾਪੇ, ਪੇਕੇ ਤੇ ਸਹੁਰੇ ਕਹਿਣ ਬਗਾਨੀ ਆਪਣਾ ਕਿਸ ਨੂੰ ਆਖੇ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿਸ ਘਰ ਦੇ ਵਿੱਚ ਇਸ ਵੇਲੇ ਮੈਂ ਖੜਾ ਹਾਂ। ਤਾਂ ਦੋਸਤੋ, ਘਰ ਦੇ ਹਾਲਾਤ ਵੀ ਵੇਖ ਸਕਦੇ, 4 ਫਰਵਰੀ ਨੂੰ ਵਿਆਹ ਹੈ, ਪਰ ਨਾ ਤਾਂ ਘਰ ਦੇ ਵਿੱਚ ਕੋਈ ਸੌਦਾ ਪੱਤਾ ਹੈ, ਨਾ ਹੀ ਕੋਈ ਲੀੜਾ ਲੱਤਾ ਲੈਣ ਨੂੰ ਪੈਸਾ ਹੈ। ਤਾਂ ਦੋਸਤੋ, ਰੱਜਿਆਂ ਨੂੰ ਲੰਗਰ ਜਿੰਨੇ ਵੀ ਖਵਾਉਣ ਵਾਲੇ ਘੇਰ ਘੇਰ ਕੇ ਸੜਕਾਂ ਦੇ ਉੱਪਰ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਓ ਪਰਿਵਾਰ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਭੈਣੇ, ਕੀ ਨਾਮ ਹੈ ਤੁਹਾਡਾ ਜੀ?
ਸੰਦੀਪ ਕੌਰ।
ਤੁਹਾਡੀ ਬੇਟੀ ਦਾ ਵਿਆਹ ਹੈ ਜੀ?
ਹਾਂਜੀ।
ਕੀ ਨਾਮ ਹੈ ਤੁਹਾਡੀ ਬੇਟੀ ਦਾ ਜੀ?
ਕਿਰਨਦੀਪ ਕੌਰ।
ਕਿੰਨੀ ਤਰੀਕ ਨੂੰ ਵਿਆਹ ਹੈ ਜੀ?
4 ਫਰਵਰੀ ਨੂੰ।
ਕਿਹੜਾ ਪਿੰਡ ਹੈ ਜੀ ਇਹ?
ਸੋਹਲ ਪਿੰਡ।
ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ? ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਹਾਂ, ਝਾੜੂ ਪੋਚੇ ਲਾਉਂਦੀ ਹਾਂ ਅਤੇ ਉਹੀ ਦਿੰਦੇ ਆ ਅਤੇ ਫਿਰ ਹੀ ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ।
ਅੱਛਾ ਜੀ।
ਆਪਣੀ ਮਿਹਨਤ ਮਜ਼ਦੂਰੀ ਕਰਦੀ ਹਾਂ।
ਅੱਛਾ ਜੀ। ਤੇ ਤੁਹਾਡੇ ਪਤੀ ਕਿੱਥੇ ਨੇ?
ਮੇਰੇ ਪਤੀ ਇਹ ਛੋਟੇ ਛੋਟੇ ਬੱਚੇ, ਬੇਟਾ ਮੇਰਾ ਰਿੜਦਾ ਸੀ ਜਦੋਂ ਦੇ ਨਸ਼ੇ ਕਰਦਾ ਏ।
ਹਾਂਜੀ।
ਅਤੇ ਉਦੋਂ ਦਾ ਹੀ ਉਹ ਮਤਲਬ ਕਦੀ ਜੇਲ੍ਹੇ ਆ।
ਅੱਛਾ ਜੀ।
ਇੱਕ ਦੋ ਵਾਰ ਅਸੀਂ ਉਹਨੂੰ ਛਡਾਇਆ, ਉਹ ਨਹੀਂ ਸੁਧਰਿਆ ਤਾਂ ਅਸੀਂ ਕਦੀ ਉਹਦੇ ਮਗਰ ਤੱਕ ਵੀ ਨਹੀਂ ਗਏ ਵੀ।
ਹਾਂਜੀ।
ਅਜੇ ਤੱਕ, ਕਿਉਂਕਿ ਸਾਡੇ ਕੋਲ ਕੁਛ ਹੁੰਦਾ ਹੀ ਨਹੀਂ ਹੈ ਜਿਹੜਾ ਅਸੀਂ ਉਹਦੇ ਮਗਰ ਜਾਈਏ।
ਅੱਛਾ ਜੀ।
ਮੈਂ ਤਾਂ ਬਸ ਇੱਦਾਂ ਹੀ ਆ ਕਿ ਆਪਣੀ ਮਿਹਨਤ ਮਜ਼ਦੂਰੀ ਕਰਕੇ ਤਾਂ ਆਪਣੇ ਬੱਚਿਆਂ ਵੱਲ ਹੀ ਧਿਆਨ ਦਿੱਤਾ, ਇਹਨਾਂ ਨੂੰ ਹੀ ਪਾਲਿਆ ਏ।
ਅੱਛਾ ਜੀ। ਅਜਿਹੇ ਹਾਲਾਤਾਂ ਦੇ ਵਿੱਚ ਕੋਈ ਤੁਹਾਡਾ ਰਿਸ਼ਤੇਦਾਰ ਬੌੜਿਆ ਹੋਵੇ ਵੀ ਚਲੋ ਇਹ ਜਿਹੜਾ ਖੁਸ਼ੀ ਦਾ ਕਾਰਜ ਹੈ ਮੈਂ ਕਰ ਦਿੰਦਾ ਅੱਗੇ ਲੱਗ ਕੇ, ਕੋਈ ਰਿਸ਼ਤੇਦਾਰ ਤੁਹਾਡਾ ਬੌੜਿਆ, ਕੋਈ ਤੁਹਾਡਾ ਰਿਸ਼ਤੇਦਾਰ ਨੇੜੇ ਲੱਗਾ ਜੀ?
ਨਹੀਂ।
ਹਾਂਜੀ।
ਨਹੀਂ।
ਅੱਛਾ ਜੀ।
ਹਾਂਜੀ।
ਤਾਂ ਦੋਸਤੋ, ਜਿਸ ਧੀ ਦਾ ਵਿਆਹ ਹੈ ਉਸ ਦੇ ਨਾਲ ਵੀ ਅਸੀਂ ਗੱਲ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਟਾ, ਕੀ ਨਾਮ ਹੈ ਤੁਹਾਡਾ?
ਕਿਰਨਦੀਪ ਕੌਰ।
ਬੇਟਾ, 4 ਤਰੀਕ ਨੂੰ ਵਿਆਹ ਹੈ ਤੇ ਘਰ ਦੇ ਵਿੱਚ ਵਿਆਹ ਦੇ ਲਈ ਕੋਈ ਖਰੀਦਣ ਵਾਸਤੇ ਕੋਈ ਪੈਸਾ ਹੈ ਜਾਂ ਨਹੀਂ ਹੈਗਾ?
ਨਹੀਂ ਹੈਗਾ।
ਹਾਂਜੀ। ਕੀ ਅਪੀਲ ਕਰਨੀ ਚਾਹੋਗੇ ਜਿੰਨੇ ਵੀ ਵੇਖ ਰਹੇ ਨੇ ਦਾਨੀ ਵੀਰ ਜਿਹੜੇ ਸਮੇਂ-ਸਮੇਂ ਤੇ ਅਜਿਹੇ ਘਰਾਂ ਦੇ ਵਿੱਚ ਆ ਕੇ ਲੋੜਵੰਦਾਂ ਦੀ ਮਦਦ ਕਰਦੇ ਨੇ?
ਨਹੀਂ। ਮੈਂ ਉਹ ਕਹਿੰਦੀ ਹਾਂ ਕਿ ਮੇਰੇ ਵੀਰ ਭਰਾ ਰਲ ਮਿਲ ਕੇ ਸਾਡੀ ਮਦਦ ਕਰੋ।
ਅੱਛਾ ਜੀ। ਤੁਸੀਂ ਵੀ ਨਾਲ ਮੰਮਾ ਦੇ ਕੰਮ ਕਰਨ ਜਾਂਦੇ ਹੋ ਲੋਕਾਂ ਦੇ ਘਰਾਂ ਦਾ?
ਹਾਂਜੀ, ਝਾੜੂ ਪੋਚਾ ਕਰਕੇ ਫਿਰ ਅਸੀਂ ਪੈਸੇ ਲੈ ਕੇ ਆਉਂਦੇ ਇੱਦਾਂ ਹੀ ਅਤੇ ਫਿਰ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ।
ਕਿੰਨੇ ਘਰਾਂ ਦਾ ਕੰਮ ਕਰਦੇ ਹੋ ਤੁਸੀਂ?
ਅਸੀਂ ਦੋ ਤਿੰਨ ਘਰਾਂ ਦਾ ਕੰਮ ਕਰਦੇ ਹਾਂ।
ਕਿੰਨੇ ਪੈਸੇ ਮਿਲ ਜਾਂਦੇ ਨੇ ਤੁਹਾਨੂੰ ਉਹਦੇ?
ਕਿਸੇ ਵੇਲੇ 1000 ਰੁਪਈਆ, 1500 ਰੁਪਈਆ ਦੇ ਦਿੰਦੇ ਨੇ।
ਹਾਂਜੀ। ਹਾਂਜੀ। ਤੇ ਉਹਦੇ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ ਜੀ?
ਅਤੇ ਜਿਹੜੀ ਮਤਲਬ ਹੁੰਦਾ ਤਾਂ ਨਹੀਂ ਆ, ਐਡਵਾਂਸ ਵੀ ਕਿਸੇ ਵੇਲੇ ਫਿਰ ਫੜਨੇ ਪੈਂਦੇ ਆ। ਆਪਣਾ ਹੋਰ ਹੋਰ ਵੀ ਕੰਮ ਕਰੀਦਾ, ਜਿੱਦਾਂ ਇੱਕ ਘਰ 'ਚੋਂ ਨਹੀਂ ਲਏ, ਦੂਜੇ ਘਰ ਤੋਂ ਮੰਗ ਲਈਦੇ।
ਹਾਂਜੀ।
ਕਿਸੇ ਵੇਲੇ ਉਹਨਾਂ ਦੀ ਸਬਜ਼ੀ ਪਈ ਹੁੰਦੀ ਆ, ਉਹੀ ਸਾਨੂੰ ਉਹ ਦੇ ਦਿੰਦੇ, ਫਿਰ ਰਾਤ ਨੂੰ ਰੋਟੀ ਬਣਾ ਕੇ ਅਸੀਂ ਉਹਦੇ ਨਾਲ ਹੀ ਖਾ ਲੈਂਦੇ।
ਅੱਛਾ ਜੀ। ਹੁਣ ਜਿੰਨੇ ਵੀ ਵੀਡੀਓ ਨੂੰ ਵੇਖ ਰਹੇ ਨੇ, ਜਿਹੜੇ ਸਮੇਂ-ਸਮੇਂ ਤੇ ਬਾਂਹ ਫੜਦੇ ਨੇ, ਕਿਉਂਕਿ ਦੋਸਤੋ 4 ਤਰੀਕ ਨੂੰ ਧੀ ਦਾ ਵਿਆਹ ਹੈ, ਕੀ ਤੁਸੀਂ ਅਪੀਲ, ਕੀ ਮੰਗ ਕਰਨੀ ਚਾਹੋਗੇ ਕਿ ਕਿਸ ਤਰੀਕੇ ਦੀ ਮਦਦ ਤੁਹਾਡੀ ਹੋਣੀ ਚਾਹੀਦੀ ਹੈ?
ਮੈਂ ਆਪਣੇ ਵੀਰ ਭਰਾਵਾਂ ਦੇ ਅਗਾੜੀ ਇਹੋ ਹੱਥ ਜੋੜਦੀ ਹਾਂ ਕਿ ਇਸ ਬੇਟੀ ਦਾ ਵਿਆਹ ਏ, ਜਿੰਨੀ ਵੀ ਤੁਹਾਡੇ ਤੋਂ ਹੋ ਸਕੇ ਮਦਦ ਕਰੋ। ਆਪਾਂ ਇਸ ਬੇਟੀ ਦਾ ਰਲ ਮਿਲ ਕੇ ਵਿਆਹ ਕਰਨਾ ਹੈ।
ਧੰਨਵਾਦ ਜੀ। ਤਾਂ ਲੜਕੀ ਦੇ ਨਾਨਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ, ਜੋ ਕਿ ਆਪਣੀ 60-65 ਸਾਲ ਦੀ ਉਮਰ ਦੇ ਵਿੱਚ ਮਿਸਤਰੀ ਦਾ ਕੰਮ ਕਰਕੇ ਗੁਜ਼ਾਰਾ ਕਰਦੇ ਨੇ। ਤਾਂ ਹੁਣ ਜਿੰਨੀ ਵੀ ਉਹਨਾਂ ਵੱਲੋਂ ਹੋ ਸਕੀ ਮਦਦ ਉਹਨਾਂ ਕੀਤੀ ਆ ਤੇ ਕਿਹਾ ਜਾ ਰਿਹਾ ਹੈ ਕਿ ਇੰਨੇ ਜੋਗੇ ਨਹੀਂ ਰਹਿ ਗਏ ਕਿ ਹੁਣ ਮਦਦ ਕਰ ਸਕਣ। ਕੀ ਤੁਹਾਡਾ ਨਾਮ ਹੈ, ਕਿਹੜਾ ਪਿੰਡ ਹੈ ਬਾਬਾ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਅੰਮ੍ਰਿਤਧਾਰੀ ਬੰਦਾ ਵਾਂ। ਇਹ ਮੇਰੀ ਬੇਟੀ ਆ, ਜਿਹਦੀ ਬੇਟੀ ਦੀ ਸ਼ਾਦੀ ਆ। ਤੇ ਮੈਂ ਜਿੰਨੀ ਵੀ ਇਹਦੀ ਮਦਦ ਹੋ ਸਕਦਾ ਕਰਦਾ ਰਿਹਾ। ਪ੍ਰਾਹੁਣਾ ਜਿਹੜਾ ਉਹ ਕਾਰੋਬਾਰ ਨਹੀਂ ਕਰਦਾ, ਕਿਉਂਕਿ ਨਸ਼ੇ ਦਾ ਆਦੀ ਹੋ ਗਿਆ ਵਾ, ਉਹ ਜੇਲ੍ਹ ਦੇ ਵਿੱਚ ਹੀ ਜ਼ਿਆਦਾ ਰਹਿੰਦਾ ਵਾ। ਇਹ ਵਿਚਾਰੀ ਸਾਡੀ ਲੜਕੀ ਜਿਹੜੀ ਆ, ਇਹ ਕਾਰੋਬਾਰ ਹੁਣ ਪਹਿਲੋਂ ਤੇ ਨਹੀਂ ਸੀ, ਹੁਣ ਕਰਨ ਡੈ ਪਈ ਆ, ਕਿਉਂਕਿ ਹੁਣ ਮੇਰੇ ਕੋਲ ਪੈਸਾ ਨਹੀਂ ਇੰਨਾ ਦਿੱਤਾ ਜਾਂਦਾ। ਮੈਂ ਇਹਦੇ ਕਮਰੇ ਵੀ ਬਣਾਏ ਆ, ਅੱਜ ਤੱਕ ਵੀ ਇਹਦੀ ਸਹਾਇਤਾ ਜਿੰਨੀ ਵੀ ਹੋ ਸਕਦੇ ਆ ਉਨੀ ਅਸੀਂ ਕਰਦੇ ਰਹੇ ਆ। ਵੀ ਮੇਰੀ ਇੰਨੀ ਬੇਨਤੀ ਆ ਵੀ ਇਹ ਜੋ ਲੜਕੀ ਆ ਜਿਹਦੀ ਸ਼ਾਦੀ ਆ, ਇਹ ਰੋਜ਼ ਰਹਿਰਾਸ ਦਾ ਪਾਠ ਵੀ ਕਰਦੀ ਆ, ਸਵੇਰੇ ਵੀ ਪਾਠ ਕਰਦੀ ਆ। ਇਹਨੂੰ ਇਹੋ ਸਮਝਾਇਆ ਸੀ ਮੈਂ ਵੀ ਗੁਰੂ ਨਾਨਕ ਸਾਹਿਬ ਦੀ ਗੱਦੀ ਬਹੁਤ ਹੀ ਮਹਾਨ ਹੈ ਤੇ ਪਾਠ ਕਰਿਆ।
ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਨਾਨਾ ਜੀ ਜਿਹੜੇ ਨੇ ਲੜਕੀ ਦੇ, ਉਹ ਭਾਵੁਕ ਹੋ ਚੁੱਕੇ ਨੇ। ਤੁਸੀਂ ਹੌਸਲਾ ਇਸ ਗੱਲ ਦਾ ਰੱਖਣਾ ਹੈ ਕਿ ਜਿੰਨੇ ਵੀ ਸਾਡੇ ਦਾਨੀ ਵੀਰ ਨੇ, ਉਹ ਕਦੀ ਵੀ ਜਦੋਂ ਵੀ ਸਾਡੀ ਕੋਈ ਵੀਡੀਓ ਚੱਲਦੀ ਹੈ, ਹਰ ਵੀਡੀਓ ਨੂੰ ਦੇਖਣ ਤੋਂ ਬਾਅਦ ਜਿਹੜੀ ਮਦਦ ਜ਼ਰੂਰ ਕਰਦੇ। ਤੁਸੀਂ ਵੇਖ ਸਕਦੇ ਪੂਰਾ ਪਰਿਵਾਰ ਜਿਹੜਾ ਹੈ ਭਾਵੁਕ ਹੋਇਆ ਹੈ। ਕੀ ਮਦਦ ਹੋਣੀ ਚਾਹੀਦੀ ਹੈ ਜੀ?
ਵੇਖੋ ਜੀ, ਕੋਈ ਵੀ ਜਿੰਨੇ ਕੋ ਕਰ ਸਕਦਾ ਵੇ, ਪੈਸਿਆਂ ਵੱਲੋਂ, ਕੋਈ ਆਟਾ ਦਾਲ ਚੌਲ ਵੱਲੋਂ, ਕੁਛ ਵੀ ਹੋ ਸਕਦਾ ਉਨੀ ਕਰੇ ਜੀ।
ਤੇ ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਇਸ ਪਰਿਵਾਰ ਦੀ ਫਾਈਨੈਂਸ਼ੀਅਲ ਮਦਦ ਨਹੀਂ ਕਰ ਸਕਦੇ, ਤਾਂ ਤੁਸੀਂ ਅੰਗੂਠੇ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ। ਤਾਂ ਇਸ ਗਰੀਬ ਪਰਿਵਾਰ ਦੀ ਜਿਹੜਾ ਘਰ ਦੇ ਵਿੱਚ 4 ਫਰਵਰੀ ਨੂੰ ਧੀ ਦਾ ਵਿਆਹ ਰੱਖਿਆ ਏ, ਪਰ ਵਿਆਹ ਦਾ ਕੋਈ ਮਾਹੌਲ ਨਹੀਂ ਹੈ, ਕਿਉਂਕਿ ਘਰ ਦੇ ਵਿੱਚ ਕੋਈ ਪੈਸਾ ਨਹੀਂ ਹੈ, ਤਾਂ ਜੋ ਉਹਨਾਂ ਦੀ ਮਦਦ ਹੋ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।